ਹਮਾਇਤ ਨਹੀਂ ਕਰਦੇ, ਨਾ ਹੀ ਅਕਾਲੀ ਦਲ ਉਹ ਅੱਜ ਤੋਂ ਕੈਂਡੀਡੇਟ ਆ, ਭਾਵੇਂ ਉਹਨੂੰ ਅਕਾਲੀ ਦਲ ਦਾ ਸਿੰਬਲ ਮਿਲਿਆ। ਇਹ ਹਾਈ ਕਮਾਂਡ ਦਾ ਹੁਕਮ ਹੈ, ਇਹਦੇ ਲਈ ਆਪ ਨੂੰ ਬੇਨਤੀ ਕਰਦਾ।
ਕਮਜ਼ੋਰ ਜਿਹੜਾ ਉਮੀਦਵਾਰ ਐਲਾਨਣ ਦੇ ਵਿੱਚ ਮੋਹਰੀ ਕੌਣ ਸੀਗਾ ਜਿਨ੍ਹਾਂ ਦੀ ਗੱਲ ਆਖ ਰਹੇ ਹੋ ਕਿ ਹਲਕਾ ਇੰਚਾਰਜਾਂ ਨਾਲ ਗੱਲ ਨਹੀਂ ਕੀਤੀ? ਕੌਣ ਉਸ ਕਮੇਟੀ ਨੂੰ ਲੀਡ ਕਰਦਾ ਪਿਆ ਸੀ? ਹਾਲਾਂਕਿ ਤਿੰਨ ਮੈਂਬਰੀ ਕਮੇਟੀ ਵੀ ਬਣੀ ਸੀ, ਵਡਾਲਾ ਸਾਹਿਬ ਸੀਗੇ, ਡਾਕਟਰ ਸੁੱਖੀ ਸੀਗੇ ਤੇ ਹੋਰ ਵੀ ਮਹਿੰਦਰ ਸਿੰਘ ਕੇਪੀ ਹੋਰੀ ਵੀ ਸੀਗੇ। ਉਹ ਕਿਹਨੂੰ ਸਮਝਦੇ ਹੋ ਕਿ ਕਿਹਨੇ ਜਿਹੜਾ ਕਿ ਉਹਨੂੰ?
ਅਸੀਂ ਜਿਹੜੇ ਨਾ ਕੇਪੀ ਸਾਹਿਬ ਦੀ ਸਲਾਹ ਲਈ ਗਈ, ਨਾ ਸਾਡੇ ਜੋ ਅਬਜ਼ਰਵਰ ਆ, ਦੂਜੇ ਪੰਜਾਬ ਦੇ ਅਬਜ਼ਰਵਰ ਹੈਗੇ ਆ ਸਰਦਾਰ ਦੂਜੇ ਡਾਕਟਰ ਸੁਖਵਿੰਦਰ ਸੁੱਖੀ ਜੀ, ਉਹਨਾਂ ਦੀ ਪੂਰੀ ਸਲਾਹ ਲਈ ਗਈ। ਇੱਕ ਸਾਜ਼ਿਸ਼ ਤਹਿਤ ਬੀਬੀ ਜਗੀਰ ਕੌਰ ਤੇ ਵਡਾਲਾ ਸਾਹਿਬ ਨੇ ਇਹਨਾਂ ਨੂੰ ਕੈਂਡੀਡੇਟ ਅਨਾਉਂਸ ਕੀਤਾ। ਅਸੀਂ ਉਹਨਾਂ ਦੀ ਸਾਜ਼ਿਸ਼ ਨੂੰ ਦੇਖਿਆ ਕਿ ਅੱਜ ਉਹੀ ਵਿਰੋਧੀ ਧਿਰਾਂ ਦੇ ਹੱਥਾਂ ਵਿੱਚ ਜਿਹੜਾ ਕੈਂਡੀਡੇਟ ਖੇਡਦਾ ਪਿਆ, ਤਾਂ ਕਰਕੇ ਅਸੀਂ ਜਿਹੜੀ ਹੈ ਉਹਦੀ ਹਮਾਇਤ ਨਹੀਂ ਕਰਦੇ। ਅਕਾਲੀ ਦਲ ਇੱਕ ਅੱਧੇ ਦਿਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੂਜੇ ਹਾਈ ਕਮਾਂਡ ਦੇ ਨਾਲ ਸਲਾਹ ਕਰਕੇ ਤੁਹਾਨੂੰ ਕੱਲ੍ਹ ਨੂੰ ਦੱਸ ਦਿੱਤਾ ਜਾਵੇਗਾ ਕਿ ਕਿਸ ਪਾਰਟੀ ਦੀ ਅਸੀਂ ਹਮਾਇਤ ਕਰਨੀ।
ਪਰ ਬੀਬੀ ਜਗੀਰ ਕੌਰ ਹੋਣਾ ਦੇ ਵੱਲੋਂ ਵੀ, ਬੀਬੀ ਜਗੀਰ ਕੌਰ ਹੋਣਾ ਦੇ ਵੱਲੋਂ ਵੀ ਕੱਲ੍ਹ ਸਵਾਲ ਚੁੱਕਿਆ ਗਿਆ ਸੀ, ਜਦੋਂ ਇਹ ਗੱਲ ਕਹੀ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੰਥ ਵਿਰੋਧੀਆਂ ਦੀ ਹੱਥਾਂ ਦੀ ਕਠਪੁਤਲੀ ਨਹੀਂ ਬਣਨ ਦਿੱਤਾ ਜਾਏਗਾ।
ਅਸੀਂ ਵੀ ਅਸਤੀਫਾ ਦਿੱਤਾ ਸੀਗਾ, ਤੁਹਾਡਾ ਅਸਤੀਫਾ।
ਬੀਬੀ ਜਗੀਰ ਕੌਰ ਕਹਿੰਦੇ ਬਾਦਲ ਸਾਹਿਬ ਉਹਨਾਂ ਨੂੰ ਇਹ ਸਵਾਲ ਪੁੱਛੋ, ਪਤਾ ਲੱਗ ਜਾਏਗਾ ਕਿ ਜਿਹੜੇ ਪੰਥ ਵਿਰੋਧੀ ਹੈ ਉਹ ਕੌਣ ਨੇ। ਉਹ ਵੀ ਸਿੱਧੇ ਤੌਰ ਦੇ ਉੱਤੇ ਤੁਹਾਡੇ ਤੇ ਸਵਾਲ ਚੱਕ ਰਹੇ ਨੇ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਾਲਿਸੀ ਹੈ, ਸ਼੍ਰੋਮਣੀ ਅਕਾਲੀ ਦਲ ਸਿਧਾਂਤਾਂ 'ਤੇ ਖੜ੍ਹਾ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਨਾ ਕਿ ਆ ਬੀਜੇਪੀ ਨਾਲ ਭੁੰਦੜ ਸਾਹਿਬ ਦਾ ਕੱਲ੍ਹ ਦਾ ਹੀ ਬਿਆਨ ਹੈ ਕਿ ਨਾ ਅਸੀਂ ਸਮਝੌਤਾ ਕਰਾਂਗੇ ਅਤੇ ਨਾ ਹੁਣ ਸਮਝੌਤਾ ਕਰਾਂਗੇ, ਨਾ ਅੱਗੇ ਹੋਏਗਾ। ਜਿਹੜੀਆਂ ਸਾਡੀਆਂ ਵਿਰੋਧੀ ਜਿਹੜੇ ਹੈਗੇ ਆ ਬਾਗੀ ਖੜ੍ਹੇ ਆ, ਉਹਨਾਂ ਵਿੱਚ ਬਹੁਤ ਦਿਖਦੇ ਪਏ ਆ ਕਿ ਜਿਹੜੇ ਬੀਜੇਪੀ ਦੀ ਮੋਦੀ ਦਲ ਹੀ ਬਣ ਕੇ ਜਿਹੜਾ ਵਿਰੋਧੀ ਆ, ਬਾਗੀ ਆ, ਉਹ ਖੜ੍ਹੇ ਆ। ਅਤੇ ਜੇ ਬੀਜੇਪੀ ਨਾਲ ਜਿਹੜਾ ਸਾਂਝ ਪਾਉਂਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਇਹ ਫੈਸਲਾ ਕਿ ਅਸੀਂ ਸਿਧਾਂਤਾਂ ਨੂੰ ਪਹਿਲ ਦੇਵਾਂਗੇ, ਨਾ ਕਿ ਵੋਟ ਕਲਚਰ ਨੂੰ ਪਹਿਲ ਦੇਵਾਂਗੇ।
ਮੰਨਤ ਸਾਹਿਬ, ਇੱਕ ਸਵਾਲ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਗੱਲ ਆਖੀ ਕਿ ਅਸੀਂ ਉਮੀਦਵਾਰ ਨਾਲ ਗੱਲ ਕੀਤੀ, ਕਿਆ ਗੁਰਪ੍ਰਤਾਪ ਵਡਾਲਾ ਹੋਰੀ ਨਾਲ, ਬੀਬੀ ਜਗੀਰ ਕੌਰ ਹੋਰਾਂ ਨਾਲ ਕੱਲ੍ਹ ਦੀ ਮੀਟਿੰਗ ਤੋਂ ਪਹਿਲਾਂ ਜਾਂ ਅੱਜ ਦੇ ਦਿਨ ਕਿਸੇ ਤਰੀਕੇ ਨਾਲ ਕੋਈ ਗੱਲਬਾਤ ਨਹੀਂ ਹੋਈ?
ਦੇਖੋ, ਜਦੋਂ ਉਹਨਾਂ ਦਾ ਏਜੰਡਾ ਜਿਹੜਾ ਵਿਰੋਧੀ ਹੋ ਜਾਏ, ਉਹ ਬਾਗੀ ਸੁਰ ਹੋ ਜਾਏ, ਫਿਰ ਅਸੀਂ ਉਹਨਾਂ ਦੇ ਨਾਲ ਹਾਈ ਕਮਾਂਡ ਨੇ, ਮੈਨੂੰ ਨਹੀਂ ਪਤਾ ਕਿਉਂਕਿ ਮੇਰੀ ਪੋਸਟ ਜਿਹੜੀ ਆ ਉਹ ਛੋਟੀ ਹੈ, ਵੀ ਕੀ ਗੱਲਬਾਤ ਬਾਦਲ ਸਾਹਿਬ ਨਾਲ ਹੋਈ ਕਿ ਨਹੀਂ ਹੋਈ। ਪਰ ਉਹ ਜੋ ਕੱਲ੍ਹ ਜ਼ਿਲ੍ਹਾ ਅਕਾਲੀ ਜਥੇ ਦੀ, ਜ਼ਿਲ੍ਹਾ ਅਕਾਲੀ ਜਿਹੜੇ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਸੀਗੇ ਉਹਨਾਂ ਦੀ ਮੀਟਿੰਗ ਸੀ, ਹਲਕਾ ਇੰਚਾਰਜ ਦੀ ਮੀਟਿੰਗ ਸੀ, ਇਹ ਕੋਈ ਵੀ ਜਿਹੜੇ ਆਪਣੇ ਆਪ ਨੂੰ ਬਾਗੀ ਕਹਾਉਂਦੇ ਉਹ ਕੋਈ ਨਹੀਂ ਸੀ ਪਹੁੰਚਿਆ।
ਪਰ ਕੱਲ੍ਹ ਫੈਸਲਾ ਲਿਆ ਗਿਆ, ਪਰ ਹਾਲੇ ਤੱਕ ਪ੍ਰਚਾਰ ਪ੍ਰਸਾਰ ਤਾਂ ਅਕਾਲੀ ਦਲ ਦੇ ਨਾਮ ਦੇ ਨਾਲ ਹੀ ਕਰਦੇ ਪਏ ਨੇ। ਕਿਤੇ ਨਹੀਂ ਲੱਗਦਾ ਕਿ ਢਾਹ ਨੂੰ ਕਿਸ ਤਰੀਕੇ ਨਾਲ ਡੈਮੇਜ ਕੰਟਰੋਲ ਕਿਵੇਂ ਕਰੋਗੇ ਇਸ ਚੀਜ਼ ਨੂੰ?
ਨਹੀਂ, ਉਹਦੇ 'ਤੇ ਡੈਮੇਜ ਕੰਟਰੋਲ ਅੱਜ ਤੋਂ ਸ਼ੁਰੂ ਹੋ ਜਾਏਗਾ। ਜੇ ਕੱਲ੍ਹ ਤੋਂ ਆਪਣੀ ਆਪਾਂ ਕਿਸ ਪਾਰਟੀ ਦੀ ਮਦਦ ਕਰਨੀ ਹੈ ਉਹਦਾ ਪਤਾ ਲੱਗ ਜਾਏਗਾ। ਸਾਡਾ ਪੂਰੇ ਦੇ ਪੂਰੇ ਵਰਕਰ, ਹਲਕਾ ਇੰਚਾਰਜ ਜਿਹੜੇ ਆ ਉਹ ਸਾਰੇ ਦੇ ਸਾਰੇ ਜਿਸ ਪਾਰਟੀ ਦੀ ਹਮਾਇਤ ਹਾਈ ਕਮਾਂਡ ਨੇ ਕੀਤੀ, ਅਸੀਂ ਉਹਦਾ ਪ੍ਰਚਾਰ ਕਰਾਂਗੇ ਦਿਨ ਰਾਤ, ਕਿਉਂਕਿ 10-12 ਦਿਨ ਰਹਿ ਗਏ।
ਮੰਨਣ ਸਾਹਿਬ, ਸਵਾਲ ਤੁਹਾਡੇ ਤੇ ਵੀ
ਬਾਦਲ ਸਾਹਿਬ ਨਾਲ ਕੰਸਲਟ ਕੀਤਾ ਗਿਆ ਸੀ ਜੀ ਕਿ ਅਸੀਂ ਆਪਣੀ ਸਪੋਰਟ ਵਾਪਸ ਲੈ ਰਹੇ ਹਾਂ?
ਹਾਂਜੀ, ਹਾਈ ਕਮਾਂਡ ਦੀ ਸਲਾਹ ਮਸ਼ਵਰੇ ਨਾਲ ਹੀ ਆਪਾਂ ਜਿਹੜੀ ਅੱਜ ਗੱਲ ਕਹਿ ਰਹੇ।
ਮੰਨਣ ਸਾਹਿਬ, ਤੁਹਾਡੇ ਤੇ ਵੀ ਸਵਾਲ, ਬੀਬੀ ਜਗੀਰ ਕੌਰ ਹੋਣਾ ਨੇ ਤੁਹਾਡੇ ਤੇ ਵੀ ਸਵਾਲ ਚੁੱਕੇ ਸੀ, ਕਹਿੰਦੇ ਕਿ ਕੁਝ ਦਿਨ ਪਹਿਲਾਂ ਤੁਸੀਂ ਵੀ ਅਸਤੀਫਾ ਦਿੱਤਾ ਸੀ, ਤੁਸੀਂ ਵੀ ਕਿਤੇ ਨਾ ਕਿਤੇ ਉਹਨਾਂ ਦੀ ਹਾਂ 'ਚ ਹਾਂ ਭਰਦੇ ਸੀ ਤੇ ਬਾਅਦ ਵਿੱਚ ਤੁਸੀਂ ਆਪਣਾ ਦਲ ਬਦਲ ਲਿਆ, ਧਿਰ ਬਦਲ ਲਿਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਕਿ ਮੇਰੇ ਜਿਹੜੀ ਅਸਤੀਫੇ ਦੀ ਵਰਡਿੰਗ ਆ ਨਾ, ਮੇਰੇ ਨਾਲ ਪਰਮਜੀਤ ਰੇਰੂ ਆਏ ਨੇ ਵੀ ਦਿੱਤਾ ਸੀ। ਅਸੀਂ ਜਿਹੜਾ ਅਸਤੀਫਾ ਦਿੱਤਾ ਸੀ, ਅਸੀਂ ਦਿਨ ਰਾਤ ਇੱਕ ਕੀਤਾ ਸੀ, ਮਿਹਨਤ ਕੀਤੀ ਸੀ ਪਾਰਟੀ ਦੀ, ਪਰ ਪਾਰਟੀ ਦਾ ਉਹ ਸਾਨੂੰ ਰਿਜ਼ਲਟ ਨਹੀਂ ਦਿਸਿਆ। ਅਸੀਂ ਉਹਦੇ ਵਿੱਚ ਸ਼ਬਦ ਜਿਹੜਾ ਨੈਤਿਕਤਾ ਦੇ ਆਧਾਰ 'ਤੇ ਆਪਣੇ ਜ਼ਿੰਮੇਵਾਰ ਹੋਣ ਦੇ ਨਾਤੇ ਜਿਹੜਾ ਅਕਾਲੀ ਦਲ ਸਮੇਤ ਅਸਤੀਫਾ ਦਿੱਤਾ, ਨਾ ਕਿ ਅਕਾਲੀ ਦਲ ਤੋਂ ਦਿੱਤਾ ਸੀ।
ਪਰ ਦੋ ਦੋ ਫਾੜ ਹੋਣਾ ਸ਼੍ਰੋਮਣੀ ਅਕਾਲੀ ਦਲ ਦਾ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਅੱਗੇ ਸਿਆਸਤ ਦੇ ਵਿੱਚ ਗੜਬੜੀ ਪੈਦਾ ਕਰੇਗਾ, ਕਿਤੇ ਕੋਈ ਕਮਜ਼ੋਰੀਆਂ ਜਾਂ
ਚੋਣਾਂ 'ਚ ਕਿੰਨਾ ਨੁਕਸਾਨ ਲੱਗਦਾ ਤੁਹਾਨੂੰ ਜਿਹੜੇ ਜਿਮਨੀ
ਨੁਕਸਾਨ ਹੋ ਸਕਦਾ ਚੋਣਾਂ ਦੇ ਵਿੱਚ ਇਸਦਾ?
ਦੇਖੋ ਕਿ ਪਾਰਟੀ ਸੁਪਰੀਮ ਹੁੰਦੀ ਹੈ। ਪਾਰਟੀ ਜਿਹੜੀ ਹੈ, ਪਾਰਟੀ ਦੇ ਵਿੱਚ ਕਈ ਲੀਡਰ ਆਉਂਦੇ ਤੇ ਕਈ ਜਾਂਦੇ ਆ, ਪਰ ਪਾਰਟੀ ਇੱਕ ਧੁਰਾ। ਕੱਲ੍ਹ ਵੀ 95% ਕੀ 99% ਜਿਹੜੇ ਆ ਜ਼ਿਲ੍ਹਾ ਅਕਾਲੀ ਜਥਾ, ਇੱਕ ਪ੍ਰਧਾਨ ਨਹੀਂ ਸੀ, ਬਾਕੀ ਸਾਰੇ ਪ੍ਰਧਾਨ ਹਾਜ਼ਰ ਸੀ। ਇਸੇ ਤਰ੍ਹਾਂ 117 ਜਿਹੜੇ 9 ਵਿੱਚੋਂ ਸਾਡੇ ਵੈਸੇ ਨਹੀਂ ਹਲਕਾ ਇੰਚਾਰਜ ਬਣਾਏ ਹੋਏ ਤੇ ਬਾਕੀ ਦੇ 96 ਹਲਕਾ ਇੰਚਾਰਜ ਜਿਹੜੇ ਆ ਉਹ ਮੀਟਿੰਗ ਵਿੱਚ ਹਾਜ਼ਰ ਸੀ ਤੇ 4-5 ਜਿਹੜੇ ਬਾਹਰ ਗਏ ਹੋਏ ਸੀ, ਜਿਹੜੇ ਉਹ ਵੀ ਪਾਰਟੀ ਦਾ ਹਿੱਸਾ ਸੀ।
ਕੁਝ ਕੁ ਤੁਹਾਡੇ ਜਿਹੜੇ ਕਿ ਚਾਹੇ ਯੂਥ ਦੀ ਗੱਲ ਕਰੀਏ ਜਾਂ ਉੱਦਾਂ ਜਥੇ ਦੀ ਗੱਲ ਕਰੀਏ ਕਿ ਉੱਦਾਂ ਵੀ ਬੀਬੀ ਜਗੀਰ ਕੌਰ ਹੋਰਾਂ ਨਾਲ ਸੀਗੇ, ਕੁਝ ਬੰਦੇ ਚਯਨਿਤ ਕੀਤੇ ਨੇ ਜਿਹੜੇ ਉੱਤੇ ਹਾਈ ਕਮਾਂਡ ਨੂੰ ਭੇਜੋਗੇ ਕਿ ਇਹ ਬਾਗੀ ਧੜੇ ਦੇ ਨਾਲ ਰਲ ਕੇ ਜਿਹੜਾ ਹੈ ਕਿ ਉਹ ਸਾਜ਼ਿਸ਼ਾਂ ਕਰਦੇ ਪਏ ਨੇ?
ਅਸੀਂ
ਕਿਉਂਕਿ ਉਸ ਦਿਨ ਉਹਨਾਂ ਦੇ ਨਾਲ ਹੀ ਸੀਗੇ, ਪ੍ਰੈਸ ਨੋਟ ਤੱਕ ਬਣਾਉਂਦੇ
ਅਸੀਂ ਸਾਰਾ ਜ਼ਿਲ੍ਹਾ ਅਕਾਲੀ ਜਥੇ ਦੀ ਜਿਹੜੇ ਔਰ ਹਲਕਾ ਇੰਚਾਰਜ ਸਾਡੇ ਜਿਹੜੇ ਆ, ਉਹਨਾਂ ਦੇ ਸਲਾਹ ਦੇ ਨਾਲ ਅਸੀਂ ਜਿਹੜੀ ਰਿਪੋਰਟ ਬਣਾ ਕੇ ਉਹ ਰਿਪੋਰਟ ਜਿਹੜੀ ਆ ਹਾਈ ਕਮਾਂਡ ਨੂੰ ਦੇਵਾਂਗੇ ਔਰ ਜੋ ਸੁਝਾਅ ਵੀ ਦੇਵਾਂਗੇ ਕਿ ਆਪਾਂ ਕਿਸ ਪਾਰਟੀ ਦੀ ਮਦਦ ਕਰਨੀ ਗਾਹਾਂ ਜਿਹੜੇ ਦੇਣੇ ਆ। ਉਹ ਤੋਂ ਸਾਰਾ ਜਥਾ ਜਿਹੜਾ ਜਾਂ ਹਲਕਾ ਇੰਚਾਰਜ ਆ, ਇਹ ਉਸ ਤਹਿਤ ਹੀ ਜਿਹੜੀ ਮਿਹਨਤ ਕਰਨਗੇ 10-12।
ਮੰਨਣ ਸਾਹਿਬ, ਜਦੋਂ ਨੋਮੀਨੇਸ਼ਨ ਫਾਈਲ ਹੋਈਆਂ ਨੇ, ਉਦੋਂ ਕੇਪੀ ਸਾਹਿਬ ਵੀ ਨਾਲ ਸੀ ਤੇ ਤੁਸੀਂ ਵੀ ਗੁਰੂ ਘਰ ਗਏ ਸੀ ਨਾਲ ਉਹਨਾਂ ਦੇ।
ਨਹੀਂ, ਮੈਂ ਨਹੀਂ ਗਿਆ।
ਤੁਹਾਡਾ ਮੇਰੇ ਕੋਲ ਨਹੀਂ ਕਿ ਗੁਰੂ ਘਰ
ਨਹੀਂ, ਮੈਂ
ਜਿਹੜਾ ਪੈਨਲ ਸੀ ਉਹ ਬਣਾਇਆ
ਤੇ ਅੱਜ ਅਚਾਨਕ ਇਸ ਤਰੀਕੇ ਨਾਲ ਵੀ ਇੰਨੇ ਦਿਨ ਦੇ ਹੋ ਚੁੱਕੇ ਸੀ, ਉਹਨਾਂ ਨੇ ਅਨਾਉਂਸ ਹੋਏ ਹੋਏ ਔਰ ਉਹਨਾਂ ਨੇ ਮੂਵਮੈਂਟ ਸ਼ੁਰੂ ਕਰ ਦਿੱਤੀ ਸੀਗੀ।
ਕਿੱਦਾਂ ਜੀ?
ਮੈਂ ਕਿਹਾ ਬੀਬੀ ਸੁਰਜੀਤ ਕੌਰ ਹੋਰਾਂ ਨੇ ਨੋਮੀਨੇਸ਼ਨ ਫਾਈਲ ਕਰ ਦਿੱਤੀ।
ਨਹੀਂ, ਪਰ ਸਾਡਾ ਆ ਜਿੰਨਾ ਵੀ ਜੱਥਾ ਹੈਗਾ, ਜਿੰਨੇ ਹਲਕੇ ਇੰਚਾਰਜ ਬੈਠੇ ਆ ਤਿੰਨ, ਕਿਸੇ ਵੀ ਇਹਨਾਂ ਨੇ ਕੰਪੇਨ ਦੇ ਵਿੱਚ ਹਿੱਸਾ ਨਹੀਂ ਲਿਆ, ਕਿਉਂਕਿ ਅਸਲੀਅਤ ਤੋਂ ਜਦੋਂ ਜਾਣੂ ਕਰਾਇਆ ਬਾਦਲ ਸਾਹਿਬ ਨੂੰ ਤੇ ਪਹਿਲਾਂ ਗੱਲਾਂ ਹੋਰ ਸੀ ਤੇ ਅੱਜ ਦੀ ਡੇਟ 'ਚ ਗੱਲਾਂ ਜਿਹੜੀਆਂ ਹੋਰ ਤੇ।
ਯਾਨੀ ਕਿ ਤੁਸੀਂ ਸਪੋਰਟ ਨਹੀਂ ਕਰੋਗੇ?
ਨਹੀਂ, ਜਿਹੜਾ ਕੋਈ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨਹੀਂ ਸਪੋਰਟ ਕਰੇਗਾ ਉਸ ਨੂੰ।
ਮੰਨਣ ਸਾਹਿਬ, ਹੁਣ ਬੀਬੀ ਨੇ ਸੁਰਜੀਤ ਕੌਰ ਨੇ ਜਿਹੜੀ ਚੋਣ ਲੜਨੀ ਹੈ, ਉਹ ਤੱਕੜੀ ਚੋਣ ਨਿਸ਼ਾਨ ਤੇ ਲੜਨੀ, ਉਹਦੇ ਲਈ ਕੀ ਕਰੋਗੇ?
ਉਹਦੇ ਲਈ ਐਜ ਏ ਲਾ ਦੇ ਹਿਸਾਬ ਨਾਲ ਕੋਈ ਨਹੀਂ ਹੋ ਸਕਦਾ। ਚਲੋ ਸਾਡੀ ਜਿਹੜਾ ਕਹਿ ਲਓ ਵੀ ਉਹ ਪ੍ਰਧਾਨ ਜੀ ਬਾਹਰ ਸੀਗੇ ਤੇ ਲੇਟ ਉਹਨਾਂ ਨੂੰ ਦੱਸਿਆ ਗਿਆ ਤੇ ਤਾਂ ਉਹ ਜਿਹੜਾ ਸਿੰਬਲ ਹੈ ਜਿਹੜਾ ਉਹ ਵਾਪਸ ਨਹੀਂ
ਇਹ ਹਾਈ ਕਮਾਂਡ ਦਾ ਫੈਸਲਾ ਨਹੀਂ ਸੀ ਉਹਨਾਂ ਨੂੰ ਉਮੀਦਵਾਰ ਐਲਾਨਣਾ?
ਹਾਈ ਕਮਾਂਡ ਦਾ ਫੈਸਲਾ ਨਹੀਂ, ਪ੍ਰਧਾਨ ਜੀ ਬਾਹਰ ਸੀ।
ਅੱਛਾ, ਤੇ ਫਿਰ ਇਹ ਜਿਹੜੀ ਕਮੇਟੀ ਬਣੀ
ਇਹ ਜਿਹੜੀ ਕਮੇਟੀ ਤੇ ਉਹ ਦੋ ਸੱਜਣਾਂ ਦਾ ਫੈਸਲਾ ਸੀਗਾ, ਤੇ ਇੱਕ ਬੀਬੀ ਜਗੀਰ ਕੌਰ ਤੇ ਇੱਕ ਗੁਰਪ੍ਰਤਾਪ ਸਿੰਘ ਵਡਾਲਾ।
ਯਾਨੀ ਕਿ ਹੁਣ ਤੋਂ ਤੁਹਾਡੇ ਵੱਲੋਂ ਬਿਲਕੁਲ ਸਪੋਰਟ ਨਹੀਂ ਹੋਊਗੀ?
ਨਹੀਂ, ਸਾਡੇ ਵੱਲੋਂ ਕੋਈ ਸਪੋਰਟ
ਮੰਨਣ ਸਾਹਿਬ, ਬੀਬੀ ਜਗੀਰ ਕੌਰ ਤਾਂ ਕਹਿ ਰਹੇ ਨੇ ਕਿ ਘਰ ਘਰ ਦੇ ਵਿੱਚ ਜਾ ਕੇ ਜਿਹੜੀਆਂ ਲੋਕਾਂ ਕੋਲੋਂ ਮਾਫੀ ਮੰਗ ਕੇ ਵੋਟਾਂ ਦੀ ਗੱਲ ਜਿਹੜੀ ਕੀਤੀ ਜਾਵੇਗੀ, ਚੋਣ ਪ੍ਰਚਾਰ ਕੀਤਾ ਜਾਵੇਗਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਹਿੰਦੇ ਅਸੀਂ ਲੋਕਾਂ ਕੋਲੋਂ ਮਾਫੀ ਮੰਗਾਂਗੇ ਕਿ ਵੀ ਸ਼੍ਰੋਮਣੀ ਅਕਾਲੀ ਦਲ ਨੇ ਜੋ ਗਲਤੀਆਂ ਕੀਤੀਆਂ ਨੇ, ਉਹਦੇ ਕਰਕੇ ਲੋਕਾਂ ਦੇ ਹਿਰਦੇ ਵਲੂੰਧਰੇ ਗਏ ਨੇ। ਇਹਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਇਹ ਦੇਖਦੇ ਹਾਂ ਵੀ ਬੀਬੀ ਜਗੀਰ ਕੌਰ ਨੇ ਕੀ ਸਾਥ ਦਿੱਤਾ ਸ਼੍ਰੋਮਣੀ ਅਕਾਲੀ ਦਲ ਦਾ ਪਾਰਲੀਮੈਂਟ ਇਲੈਕਸ਼ਨ, ਇਹਨੂੰ ਬਾਕੀ ਲਗਾਈ।
ਠੀਕ।